ਹਾਂ।
ਬਿਨਾਂ ਹੀਲ ਤੋਂ, ਕੰਫਰਟੇਬਲ, ਲਾਈਟ weight, ਬਿਨਾਂ ਆਵਾਜ਼ ਤੋਂ, ਬਿਨਾਂ ਟਕ ਟਕ ਤੋਂ, ਸੌਫਟ ਬਿਲਕੁਲ ਲੈਦਰ ਹੈ, ਪਿਓਰ ਕੁਆਲਿਟੀ ਆ। ਪਾਇਓ, ਨਹੀਂ ਲੱਗਣੀ ਜੀ ਇਹ 'ਚ।
ਠੰਡ ਤਾਂ ਨਹੀਂ ਲੱਗੂਗੀ ਜੀ?
ਆ ਪਾ ਕੇ ਦੇਖਿਓ, ਪੈਰ 'ਚ ਪਾਇਓ ਜਰਾਬ।
ਠੰਡ ਇਹਦੇ 'ਚ ਕਿੱਥੇ ਲੱਗਣੀ, ਹੱਦ ਹੋ।
ਆ ਸਾਈਜ਼ ਵੀ ਦੇਖੋ ਟਰਾਈ ਕਰਕੇ ਉਨੱਤੀ।
ਅੱਛਾ, ਇਹਦੇ ਵਿੱਚ ਵੀ ਕੱਪੜਾ ਇਹਦੇ ਭਾਜੀ?
ਚਾਬੀ ਚੱਕ ਲਓ ਭਾਈ, ਚਾਬੀ।
ਹੈ ਨਿੱਘਾ ਜੀ ਵਿੱਚ
ਆ ਦੇਖੋ, ਆ ਦੇਖੋ ਕਿੰਨਾ
ਹਾਂ, ਵਿੱਚ ਵੀ ਕੱਪੜਾ ਯਾਰ ਇਹਦੇ, ਇਹ ਤਾਂ ਠੀਕ ਆ।
ਟੋ ਵਾਲਾ
ਲੈ,
ਟੋ
ਅੱਠ ਸੌ ਹੈ ਵਿੱਚ।
ਬਿਲਕੁਲ ਕੱਪੜਾ ਵਿੱਚ ਇਹਦੇ।
ਉੱਤੇ ਦੇਖ ਕੈਰੀ ਬੈਗ।
ਨਹੀਂ ਭਾਜੀ, ਇਹ ਕੁੱਟਦਾ ਪੈਰ
ਥੋੜਾ ਜਿਹਾ ਬੜਾ ਸਾਈਜ਼ ਦੇ ਦਿਓ।
ਹੈਗਾ ਸਰ, ਹੈਗਾ, ਦਿੰਦਾ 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 ਭੈਣ ਹੈਗਾ।
ਕੁੱਟਦਾ ਇਹ। ਇਹ ਵੀ ਕਿੰਨੀ ਸੋਹਣੀ ਹੈ। ਇਹਦਾ ਕੀ ਪ੍ਰਾਈਸ ਹੈ ਜੀ?
ਸੌ ਇਹ ਸੌ ਘੱਟ ਹੈ ਜੀ, ਸਾਢੇ ਛੇ ਸੌ।
ਹੂੰ
ਹਨਾ ਸੋਹਣੀ ਆ ਹਨਾ ਮੰਮੀ?
ਰੋਜ਼
ਇਹਨੂੰ ਫਿਲਹਾਲ ਸਾਈਡ ਤੇ ਕੱਢ ਲਓ।
ਕੱਢ ਲਿਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ। ਸੋ ਬੱਚਾ ਪਾਰਟੀ ਦੀਦੀ ਤੇ ਭਾਜੀ ਗਏ ਵੇ ਜੀ ਯੂਪੀ, ਠੀਕ ਆ। ਸਾਡਾ ਜੀ ਨਹੀਂ ਲੱਗ ਰਿਹਾ ਸੀ। ਆ ਦੇਖੋ ਕੱਪੜਿਆਂ ਨੂੰ ਚੁੰਮਦੇ ਫਿਰਦੇ ਆ। ਹਾਏ ਮੇਰੀ ਨੂਰ, ਹਾਏ ਮੇਰਾ ਮਨਕੀਰਤ, ਠੀਕ ਹੈ।
ਆਹ ਟਿੱਡੀ ਦਾ ਕੱਪੜਾ।
ਇਸ ਕਰਕੇ ਬਸ ਥੋੜੇ ਜਿਹੇ ਦਿਨਾਂ ਤੱਕ ਆ ਜਾਣਾ ਉਹਨਾਂ ਨੇ, ਠੀਕ ਹੈ। ਚਲੋ ਉੱਧਰ ਘੁੰਮਣਾ ਫਿਰਨਾ ਵੀ ਜ਼ਰੂਰੀ ਹੁੰਦਾ। ਤੁਸੀਂ ਵੀ ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ, ਤੂੰ ਠੀਕ ਠਾਕ ਹੈ?
ਹਾਂਜੀ।
ਓਕੇ। ਤੇ ਹੁਣ ਅਸੀਂ ਜੀ ਚੱਲੇ ਆ ਰੋਪੜ ਨੂੰ, ਤੇ ਰੋਪੜ ਅਸੀਂ ਕਰਨ ਨੂੰ ਗਿਫਟ ਲੈਣ ਚੱਲੇ ਆ। ਦੇਖਦੇ ਆ ਹੁਣ ਜੇ ਤਾਂ ਜਦ ਤੱਕ ਸਕੂਲ ਤੋਂ ਆ ਗਿਆ ਤਾਂ ਫੋਨ ਕਰਕੇ ਪੁੱਛ ਲਾਂਗੇ ਵੀ ਤੈਨੂੰ ਕੀ ਲੈਣਾ ਹੈ, ਨਹੀਂ ਫਿਰ ਦੇਖ ਲੈਂਦੇ ਆ ਰੋਪੜ ਜਾ ਕੇ ਵੀ ਕੀ ਲੈ ਕੇ ਆਈਏ।
ਹੂੰ
ਤੇ ਮੈਨੂੰ ਵੈਸੇ ਉਹ ਕਲਰ ਕੁਲਰ ਨੂੰ ਕਹਿੰਦਾ ਤਾਂ ਕੁਛ ਉਹ ਵੀ ਮੈਨੂੰ ਉੱਥੇ ਤੇ ਲੈ ਕੇ ਆਈ, ਨਹੀਂ ਸੋਰੀ ਜਮੈਟਰੀ ਬਾਕਸ ਕਹਿੰਦਾ ਤਾਂ ਮੈਨੂੰ ਉਹ ਵੀ ਮੈਨੂੰ ਜਮੈਟਰੀ ਬਾਕਸ ਲੈ ਕੇ ਆਈ।
ਹੂੰ
ਬਾਕੀ ਹੁਣ ਮੈਂ ਉਹਨੂੰ ਫੋਨ ਕਰਕੇ ਫਿਰ ਵੀ ਪੁੱਛੂੰਗੀ ਵੀ ਤੈਨੂੰ ਕੀ ਚਾਹੀਦਾ। ਫਿਰ ਆਏ ਹੋ ਜਾਂਦਾ ਨਾ ਵੀ ਅਗਲੇ ਨੂੰ, ਕਿਉਂਕਿ ਹੁਣ ਦੇਖੋ ਮਾਸੀ ਨੇ ਤਾਂ ਉਹ ਲੈ ਲੈਣੀ ਲੋਅਰ ਤੇ ਟੀ-ਸ਼ਰਟ ਉਹਨੂੰ।
ਹੂੰ
ਬਾਕੀ ਹੁਣ ਆਪਾਂ ਦੇਖ ਲੈਂਦੇ ਹਾਂ ਕੀ ਕਰਨਾ। ਮੰਮੀ ਤੁਸੀਂ ਕੁਛ ਸੋਚਿਆ ਮੁੰਡੇ ਨੂੰ ਕਿਆ ਲਈਏ,
ਆ ਪੜ੍ਹਨੇ ਵਾਲੇ ਨਿਆਣੇ ਨੂੰ ਕਿਆ ਕਿਆ ਸੋਚੇ, ਕਿਆ ਚਾਹੀਦਾ ਏ
ਕਿਆ ਲਈਏ?
ਹੂੰ
ਉਹੀ ਤਾਂ ਹੈ।
ਹੈਂ? ਉਹਨੂੰ ਬਾਕੀ
ਸ਼ੂਜ਼ ਨਾ ਲੈ ਲਈਏ।
ਸ਼ੂਜ਼ ਨੂੰ ਹੁਣੇ ਲੈ ਕੇ ਦਿੱਤੇ ਆ।
ਹੂੰ
ਤੁਹਾਨੂੰ ਮੈਂ ਸੱਚੀ ਗੱਲ ਦੱਸਾਂ, ਹਾਂ ਵਿਆਹ ਨੂੰ ਇੱਕ ਵਾਰੀ ਐਂ ਕਰਦੇ ਆ ਜਾਂ ਤਾਂ ਮਾਲ ਵਾਲੀ ਮੰਮੀ ਨਾਲ ਸਲਾਹ ਕਰਾਂ, ਲਾਵਾਂ ਫੋਨ ਇੱਕ ਵਾਰ ਪੁੱਛਦੇ ਆ ਇੱਕ ਮਿੰਟ ਮੈਨੂੰ
ਹੂੰ ਇੱਕ ਵਾਰ ਪੁੱਛ ਲਓ ਵੀ ਭਾਈ ਅ
ਹੂੰ ਵੀ ਕਿਆ ਲਿਆ ਵਾ ਉਹਦੇ ਕਾ,
ਵੀ ਕਿਆ ਲਈਏ।
ਕਿਆ ਲਈਏ, ਥੋੜੀ ਸਲਾਹ ਲੈਣੀ ਵੀ।
ਨਾਲੇ ਪਤਾ ਲੱਗ ਜਾਂਦਾ ਵੀ ਕਿਆ ਕੁਛ ਲਿਆ ਵਾ ਉਹਨੂੰ।
ਹੂੰ, ਪੁੱਤ ਪੈਰ ਨਹੀਂ ਹਿਲਾਈਦਾ ਹੁੰਦਾ,
ਹਾਂ, ਸਲਾਹ ਲੈਣੀ ਵੀ ਠੀਕ ਰਹਿੰਦੀ ਆ।
ਜੇ ਚੱਕਣਗੇ ਹੁਣ ਤਾਂ ਹੀ ਆ।
The number you have dialed
ਹੈਂ,
ਕੱਟਤਾ।
is currently busy.
ਕੱਟ ਕੱਟ ਦਿੱਤਾ, ਇਹ ਕਿਆ ਚੱਕਰ ਹੋ ਗਿਆ? ਸ਼ਿੱਬੀ ਤਾਂ ਆਈ ਨਹੀਂ ਹੋਣੀ ਹਲੇ।
ਤੁਸੀਂ ਨੰਬ ਕਹਿੰਦੇ ਨਾ।
ਮੰਮੀ ਮੰਮੀ ਆਏਂ ਦੱਸੋ ਤੁਸੀਂ ਕਰਨ ਨੂੰ ਕਿਆ ਗਿਫਟ ਲਈਏ?
ਯਾਰ ਮੈਂ ਕਿਆ ਦੱਸਾਂ ਪੁੱਤ।
ਫਿਰ ਵੀ ਐਸਟੀਮੇਟ। ਰਵਿੰਦਰ ਤਾਂ ਐਂ ਕਹਿੰਦੇ ਆ ਵੀ ਉਹਨੂੰ ਜੇ ਸ਼ੂਜ਼ ਲੈ ਲਈਏ।
ਹਾਂ, ਉਹ ਵੀ ਵਧੀਆ ਏ, ਤੇਰਾ ਮੇਚ ਆ ਜਾਣਾ ਉਹਦੇ।
ਠੀਕ ਆ, ਫਿਰ ਆਇਓ ਕਰ ਲੈਂਦੇ ਆ ਨਾ।
ਹਾਂ, ਚਿੱਟੇ ਨਾ ਲਈ, ਹੋਰ ਕਲਰ ਲੈ ਲਈ।
ਠੀਕ ਆ ਜੀ, ਸਮਝ ਗਏ?
ਹਾਂ ਹਾਂ।
ਸਮਝ ਗਏ।
ਹਾਂ।
ਚੱਲ ਠੀਕ ਹੈ। ਇੱਕ ਮੈਂ ਤੇ ਜਿਮੈਟਰੀ ਬਾਕਸ ਮੰਗਦਾ ਤਾਂ ਇੱਕ ਉਹ ਲੈ ਲੂੰਗੀ। ਕਿੰਨੇ ਵਜੇ ਤੱਕ ਆਉਣਾ ਉਹਨੇ ਸਕੂਲ ਤੇ?
ਹਮ। ਕਰਨ ਨੇ ਆਉਣਾ ਏ ਅਹ, ਚਾਰ ਨਾ ਸਾਢੇ ਕੁ ਤਿੰਨ।
ਠੀਕ ਆ ਠੀਕ ਆ, ਜਨੂੰ ਅੱਧਾ ਘੰਟਾ ਪਿਆ ਹਲੇ, ਸਮਝ ਲਓ ਤਿੰਨ ਵੱਜਣੇ ਵਾਲੇ ਆ।
ਅਹ, ਸਾਢੇ ਕੁ ਤਿੰਨ ਵਜੇ ਛੁੱਟੀ ਹੋ ਜਾਂਦੀ, ਸਾਢੇ ਤਿੰਨ ਆਉਂਦੇ।
ਚੱਲ ਠੀਕ ਆ, ਚਲੋ ਠੀਕ ਆ, ਚੰਗਾ ਫਿਰ।
ਠੀਕ।
ਫਿਰ ਏਦਾਂ ਹੀ ਕਰ ਲੈਂਦੇ ਆ, ਤੁਹਾਡੇ ਸਾਲੇ ਲਈ ਸ਼ੂਜ਼ ਲੈ ਲੈਂਦੇ ਆ।
ਹੂੰ। ਆਹ ਸ਼ੂਜ਼ ਲੈ ਲੈਂਦੇ ਆ, ਠੀਕ ਨੀ?
ਹਨਾ ਮੰਮੀ, ਲੈ ਲੈਂਦੇ ਆ, ਚੱਲ ਪਾ ਲੂਗਾ, ਹੋਰ ਕੀ ਚਾਹੀਦਾ ਤਾਂ ਵਿਚਾਰੇ ਨੂੰ ਭਗਤ ਨੂੰ।
ਹੂੰ ਹੂੰ। ਬਿਲਕੁਲ ਬਿਲਕੁਲ।
ਹਾਂ ਪੁੱਤ, ਪੈਰ
ਤੇ
ਉਹ ਕਿਆ ਕਿਆ ਲੈਣਾ, ਸੂਈ ਲੈ ਲਓ,
ਨਹੀਂ ਲਾਈ ਦਿੰਦੇ।
ਹੂੰ
ਕਿਆ ਪਤਾ ਫਿਰ ਮੰਮੀ,
ਬੂਟ ਲੈ ਲਓ, ਸਿੱਧੇ ਕਹਿੰਦੀ ਮੈਂ ਤਾਂ ਬੂਟ ਲੈ ਦੋ।
ਐ
ਹੂੰ ਹੂੰ ਹੂੰ
ਹਾਂ।
ਮੰਮੀ, ਕਿਆ ਪਤਾ ਆਪਣਾ ਹੀ।
ਆਉਈ।
ਹੂੰ, ਨਾ ਕਰ। ਚਲੋ ਫੇਰ ਮਾਰੋ ਛਾਲਾਂ, ਚੱਲੀਏ ਤੇ ਮਿਲਦੇ ਆ ਜੀ ਫੇਰ ਤੁਹਾਨੂੰ ਹੁਣ ਰੋਪੜ ਜਾ ਕੇ।
ਚਲੋ ਚਲੋ ਚਲੋ, ਓਕੇ। ਪਹੁੰਚ ਗਏ ਜੀ ਅਸੀਂ ਸ਼ਾਪ ਦੇ ਉੱਪਰ। ਹੁਣ ਦੇਖਦੇ ਆ ਕਰਨਵੀਰ ਖਾਤਰ ਸ਼ੂਜ਼। ਕਰਨ ਦਾ ਸਾਈਜ਼ ਤਾਂ ਮੇਰੇ ਸਾਈਜ਼ ਦਾ ਆਉਂਦਾ।
ਤੇ ਹਾਂ, ਮੰਮੀ ਕਹਿੰਦੇ ਤੇ ਵੀ ਤੇਰੇ
ਫਿਰ ਮੰਮੀ ਕਹਿੰਦੀ ਇੱਕ ਨਾਲ ਇੱਕ ਫ੍ਰੀ ਲਿਆਇਓ ਵੀ ਫਿਰ ਵਧੀਆ ਲੱਗ ਜਾਂਦਾ ਹੁੰਦਾ ਕੋਈ ਦੂਸਰਾ ਸ਼ੂਜ਼।
ਫ੍ਰੀ ਫ੍ਰੀ ਵਾਲੀ ਕੋਈ ਆਫਰ ਹੈ ਨਹੀਂ ਭਾਜੀ ਕਹਿੰਦੇ।
ਨਹੀਂ, ਉਹ ਕਹਿੰਦੇ ਵੀ ਏਦਾਂ ਕਰਿਓ ਨਾ, ਇੱਕ ਤਾਂ ਲੈਣਾ ਹੀ ਲੈਣਾ ਕਰਨ, ਇੱਕ ਹੋਰ ਐਕਸਟਰਾ ਲਿਆਇਓ
ਹਾਂ
ਅੱਛਾ
ਵੀ ਫਿਰ ਜੇ ਕਰਨ ਨੂੰ ਉਹ ਪਸੰਦ ਹੋਇਆ ਫਿਰ ਉਹ ਰੱਖ ਲੂ, ਨਹੀਂ ਉਹ ਰੱਖ ਲੂ,
ਅੱਛਾ।
ਹਾਂ,
ਵੀ ਫਿਰ ਦੇਖ ਲਾਂਗੇ ਅਗਰ ਕੁਛ ਹੁੰਦਾ ਵੀ ਉਦਾਂ ਕਰ ਲੈਂਦੇ ਆਪਾਂ।
ਹੂੰ। ਅੱਛਾ, ਠੀਕ ਹੈ
ਉਦਾਂ ਕਰ ਲੈਣੇ ਬਸ।
ਭਾਜੀ ਦਿਖਾਇਓ ਜੀ ਸ਼ੂਜ਼,
ਠੀਕ ਹੈ ਠੀਕ ਹੈ। ਲਓ ਜੀ ਭਾਜੀ ਇੱਧਰ ਆਪਣਾ ਭਾਈ ਵਰਕ ਕਰ ਰਹੇ ਆ। ਹੋਰ ਭਾਜੀ ਠੀਕ ਹੈ ਜੀ?
ਦਿਖਾ ਦਿਓ ਸ਼ੂਜ਼।
ਠੀਕ ਹੈ ਵੀਰ ਜੀ, ਵਧੀਆ।
ਅਹ ਕਰਿਓ ਫੇਰ ਕਿਰਪਾ।
ਸਾਈਜ਼
ਸਾਈਜ਼ ਛੇ ਕੁ ਹੋਣਾ ਜੀ ਮੈਨੂੰ ਲੱਗਦਾ ਸ਼ਾਇਦ।
ਮੇਰਾ ਸਾਈਜ਼
ਹਾਂ, ਛੇ।
ਹਾਂਜੀ ਹਾਂਜੀ ਹਾਂ ਹਾਂਜੀ।
ਲੇਸੀਜ਼ ਵਾਲੇ ਸਪੋਰਟ ਸ਼ੂਜ਼ ਲੋ
ਹਾਂਜੀ,
ਦੇਖਣੇ ਅ, ਮਤਲਬ ਅ, ਲ- ਕੁੜੀਆਂ ਵਾਲੇ ਨਹੀਂ, ਮੁੰਡੇ ਵਾਲਾ ਦੇਖਣੇ।
ਜੈਂਟਸ।
ਹਾਂਜੀ ਹਾਂ, ਜੈਂਟਸ ਦੇਖਣੇ ਆ।
ਠੀਕ ਹੈ ਜੀ,
ਤੇ ਵਾਈਟ ਕਲਰ ਨਾਟ ਅਲਾਉਡ।
ਠੀਕ ਹੈ ਜੀ।
ਵਾਈਟ ਨਾ ਹਾਂਜੀ ਦਿਖਾਇਓ ਬਸ, ਹੋਰ ਸਾਰੇ ਹੀ ਦਿਖਾ ਦਿਓ, ਵਾਈਟ
ਬਲੂ ਠੀਕ ਹੈ। ਹਾਂ,
ਹਾਂ,
ਨਾ ਦਿਖਾਇਓ।
ਆ ਚੈੱਕ ਕਰਿਓ,
ਵਾਈਟ ਭਾਈ ਹੈਗੇ ਉਹਦੇ ਕੋਲ।
ਆਹ ਕਲਰ ਬਹੁਤ ਸੋਹਣਾ, ਬਲੈਕ ਗ੍ਰੇ
ਇਹ ਵੀ ਕਲਰ ਠੀਕ ਆ।
ਹੂੰ।
ਕਲਰ ਬਹੁਤ ਪਿਆਰਾ ਹੈ, ਬਲੈਕ ਗ੍ਰੇ, ਏਸ਼ੀਅਨ ਦਾ, ਅੱਛੀ ਕੰਪਨੀ ਦਾ।
ਇੱਕ ਮਿੰਟ ਜੀ, ਆਹ ਆਹ ਉਰੇ ਤੇ ਉਹ ਹੈ, ਆਹ ਉਰੇ ਤੇ ਉਹ ਹੈ, ਇੱਥੇ
ਕਿਆ
ਢਿੱਲਾ ਹੈ?
ਗੁੱਠਾ ਹੁੰਦਾ, ਇੱਥੇ ਗੁੱਠਾ ਹੁੰਦਾ, ਕੋਈ ਇਸ਼ੂ ਤਾਂ ਨਹੀਂ?
ਨਹੀਂ, ਟਾਈਟ ਆ ਕਿ ਕਿਵੇਂ?
ਨਹੀਂ ਨਹੀਂ, ਉਹ ਤਾਂ ਠੀਕ ਆ, ਲੇਸਿਸ ਬਣ ਕੇ ਹੋ ਜਾਣਾ।
ਹਾਂ,
ਨਹੀਂ, ਥੋੜਾ ਬੜਾ ਆ ਗਿਆ, ਆ ਲੋ।
ਫੇਰ ਬੜਾ ਨੰਬਰ ਬੜਾ ਫਿਰ ਇਹ।
ਥੋੜਾ ਬੜਾ ਆ ਗਿਆ ਜੀ, ਆ ਲੋ
ਨੰਬਰ ਥੋੜਾ ਜਿਹਾ ਬੜਾ,
ਹਾਂ,
ਪੰਜ ਨੰਬਰ ਦੇਖ ਪਾ ਕੇ।
ਲੋ ਲੋ, ਉਹ ਥੋੜਾ ਸਾਈਜ਼ ਬੜਾ ਆ ਗਿਆ ਜੀ।
ਹੂੰ।
ਸ਼ੂਜ਼ ਵੀ ਅੱਛੇ ਹੈ, ਕੰਫਰਟੇਬਲ ਔਰ ਐਕਸ਼ਨ ਦੇ ਹੈ, ਕੰਫਰਟੇਬਲ।
ਆ ਵੀ ਦੇਖ ਲੈ ਲੈ।
ਲਓ ਆ ਪਰ ਆ ਵੀ ਡੈਸ਼ਿੰਗ ਹੈ, ਉਹ ਵੀ ਡੈਸ਼, ਤੁਸੀਂ ਦੇਖੋ ਬਲੈਕ ਵੀ ਜ਼ਿਆਦਾ ਸੋਹਣੇ ਆ।
ਆ ਕੁਝ ਇਦਾਂ ਦੇ ਦਿਖਾਓ। ਆ ਦੇਖੋ ਡੈਸ਼ਿੰਗ ਵੈਸ਼ਿੰਗ ਵਾਲੇ, ਇਹ ਨਾਰਮਲ ਜਾਊਗਾ।
ਮੁੰਡਾ ਯੰਗ ਏਜ ਦਾ ਹੀ ਉਹ ਮੁੰਡਾ ਐਨ।
ਅੱਛਾ ਅੱਛਾ, ਫੇਰ ਠੀਕ ਹੈ।
ਹਾਂ,
ਇਹਨਾਂ ਦਾ ਸਾਲਾ ਹੈ ਜੀ।
ਲਓ
ਪੰਦਰਾਂ ਸੋਲਾਂ ਕੁ ਸਾਲ ਦਾ, ਪੰਦਰਾਂ ਹੋਣੀ ਸਾਲ ਉਮਰ, ਚੌਦਾਂ ਪੰਦਰਾਂ ਸਾਲ।
ਆ ਇੰਨਾ ਕੀ ਹੋਊਗਾ ਭਾਜੀ ਫਿਰ ਉਹ ਛੇ ਨੰਬਰ।
ਹੂੰ
ਵੈਸੇ ਤਾਂ ਉਹ ਕਲਰ ਬਹੁਤ ਸੋਹਣਾ ਜਿਹੜਾ।
ਬਾਜੀ ਮੇਰੀ ਗੱਲ ਸੁਣੋ, ਆ ਦੇਖੋ ਇੱਥੇ ਗੂਠਾ ਹੁੰਦਾ।
ਹਾਂ
ਮੇਰੀ ਗੱਲ ਸੁਣੋ ਇੱਕ ਮਿੰਟ, ਮੈਨੂੰ ਇਹ ਦੱਸੋ ਵੀ ਅੱਗੇ ਗੂਠਾ ਵੀ ਨਾ ਵੱਜੇ, ਇੱਥੇ ਤੱਕ ਗੂਠਾ ਬਸ ਫਿਰ ਆਲ ਰਾਈਟ।
ਹੂੰ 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 ਨਹੀਂ ਨਹੀਂ, ਆ ਠੀਕ ਹੈ ਛੇ ਨੰਬਰ ਫਿਰ ਛੇ ਠੀਕ ਹੈ।
ਛੇ ਨੰਬਰ ਆਉਂਦਾ ਤੇਰੇ ਫਿਰ।
ਹਾਂ,
ਗੱਲ ਕਰਦੀ ਉਹਨਾਂ ਕੋਲ।
ਜੇ ਬੜੇ ਛੋਟਾ ਹੋਊਗਾ ਤਾਂ ਪਾ ਕੇ ਦੇਖ ਲੂਗਾ
ਬਦਲ ਲਾਂਗੇ ਆਪਾਂ, ਕੋਈ ਚੱਕਰ।
ਹੂੰ ਚਲੋ ਤਾਂ ਫਿਰ ਚੇਂਜ
ਕੰਮ,
ਹਮ, ਮੇਰਾ ਤੇ ਸਾਈਜ਼ ਕਰਨ ਦਾ ਮੰਮੀ ਉਹ ਸੇਮ ਹੀ ਆ, ਉਹਦੇ ਮੈਂ ਪਾ ਲੈਂਦੀ ਤੇ ਉਹ ਮੇਰੇ ਪਾ ਲੈਂਦਾ।
ਹੋਰ ਚੇਂਜ ਹੋ ਜਾਊਗਾ। ਲੈ ਪਾ ਵੀ ਦੇਖ ਲੈ,
ਚੇਂਜ ਕਰਾ ਹੋ ਜਾਣਾ।
ਆ ਵੀ ਸੋਹਣਾ ਹੈ ਨਾ।
ਹੂੰ, ਬੂਟ ਤਾਂ ਸੋਹਣਾ ਹੈ।
ਬਲੈਕ ਰੰਗ ਵੀ ਬੜਾ ਪਿਆਰਾ ਇਹਦੇ ਚ। ਆ ਲਓ, ਸਕੈਚਰ ਬਲੈਕ ਬਹੁਤ ਪਿਆਰਾ ਆਰਟੀਕਲ,
ਹੂੰ
ਹੂੰ
ਨੰਬਰ ਇੱਕ ਆਰਟੀਕਲ ਹੈ, ਕੰਫਰਟੇਬਲ, ਲਾਈਟ weight, memory foam ਹੈ ਸਾਰੀ।
ਆਹ ਇਹ ਨਾਲ ਤਾਂ ਹੀ ਮੈਂ ਪਾਇਆ ਵਾ, ਲੈ ਕੇ ਗਿਆ ਤੁਹਾਤੇ।
ਹਾਂ, ਵਧੀਆ ਰਿਕਾਰਡ ਆ ਭਾਜੀ ਇਹਦਾ ਯਾਰ। ਇਹਦਾ ਉਹ ਥੋੜਾ ਜਿਹਾ ਪੱਟੀ ਹੈ ਚੇਂਜ ਕਰਕੇ ਨਵੀਂ ਆ ਗਈ, ਬਹੁਤ ਸੋਹਣੀ ਪੱਟੀ ਹੈ।
ਹੂੰ ਹੂੰ
ਚੈੱਕ ਕਰਨਾ, ਨੰਬਰ ਛੇ ਹੀ ਹੈ।
ਜੀਜਾ ਸਾਲਾ ਸੇਮ ਸੇਮ ਇਕੱਠਾ ਕਰਕੇ ਰੱਖ ਲਓ, ਇੱਥੇ ਰੱਖ
ਨਹੀਂ ਕੋਈ
ਦਿਖਾ ਦਿਖਾ ਦਿਓ ਇੱਕ ਵਾਰ ਪਾ ਕੇ ਦੇਖ ਲੈ।
ਲਓ।
ਆ ਲਓ, ਦੇਖਣਾ ਦੇਖ ਲਓ। ਵੈਸੇ ਸਾਈਜ਼ ਸਮ ਛੇ ਹੀ ਕੱਢ ਰਿਹਾ ਮੈਂ ਤਾਂ।
ਟੂ ਬੀ ਹੋਨੈਸਟ ਨਾ ਮੈਨੂੰ ਹਲੇ ਤੱਕ ਆਹੀ ਸ਼ੂਜ਼ ਸੋਹਣਾ ਲੱਗਿਆ,
ਨਹੀਂ ਹੈ ਹੀ ਸੋਹਣਾ ਜੀ, ਉਹ ਮਾੜਾ ਵੀ ਨਹੀਂ ਹੈਗਾ।
ਹੂੰ, ਨਹੀਂ ਹੈ ਸੋਹਣਾ ਹੈ।
ਆਹ ਜ਼ਿਆਦਾ ਸੋਹਣਾ ਲੱਗਿਆ ਮੈਨੂੰ।
ਕੋਈ ਨਹੀਂ, ਉਹ ਵੀ ਪਿਆਰਾ ਹੈ।
ਆਹੀ ਦੇਖ ਲੈ ਫਿਰ, ਸੋਹਣਾ ਏ।
ਬॉयਜ਼ ਬॉयਜ਼ ਲੁੱਕ ਦਾ ਸ਼ੂਜ਼ ਹੈ, ਮਤਲਬ ਅੱਛਾ।
ਆ ਵੀ ਦਿਖਾ ਦੂੰਗੀ, ਆ ਵੀ ਦਿਖਾ ਦੂੰਗੀ ਪਾ ਕੇ।
ਆ ਵੀ ਦੇਖ ਲਓ ਇੱਕ ਵਾਰ, ਇਹ ਵੀ ਸ਼ੂਜ਼ ਬਹੁਤ ਸੋਹਣਾ ਹੈ, ਬॉयਜ਼ ਲੁੱਕ ਦਾ ਸ਼ੂਜ਼ ਹੈ।
ਨਹੀਂ ਭਾਜੀ ਇਹ ਤਾਂ ਖਾਸੇ ਖੁੱਲਾ ਆ, ਲੋ ਪਾਇਆ ਮੈਂ,
ਪਾ ਤਾਂ ਹਾਂ ਬੜਾ ਸਾਈਜ਼ ਆ।
ਹੈ ਛੇ ਹੀ ਹੈ ਸੌਕਸ ਵਗੈਰਾ ਨਾਲ।
ਇਹ ਤਾਂ ਖਾਸੇ ਹੀ ਆ, ਖਾਸਾ ਖੁੱਲਾ ਤਾਂ।
ਫਿਰ ਆ ਛੇ ਆ ਜਾਏਗਾ, ਇਹ ਛੇ ਛੋਟਾ ਛੇ ਹੈ।
ਉਹੀ ਦੇਖ ਲੈ ਫਿਰ, ਉਹ ਠੀਕ ਆ ਹਨਾ।
ਇਹ ਦੇਖੋ,
ਇਹ ਦੇਖਤਾ ਪਾ ਕੇ।
ਏਸ਼ੀਅਨ ਦਾ ਛੇ ਆ, ਦੇਖੋ ਪਾ ਕੇ।
ਹੋਰ ਦਿਖਾਓ ਕੁਛ, ਹੋਰ ਦਿਖਾਓ। ਉਹ ਸ਼ੂਜ਼ ਹਲੇ ਤੱਕ ਮੈਨੂੰ ਬੈਸਟ ਲੱਗਿਆ, ਉਹ ਦੇਖ ਲਾਂਗੇ ਆਪਸ਼ਨ ਚ ਏਸ਼ੀਅਨ ਦਾ।
ਹੂੰ, ਇਹ ਚਲੋ ਅਸੀਂ ਆਪਸ਼ਨ 'ਚ ਸਾਈਡ ਕੱਢ ਲਿਆ ਤੇ
ਤੁਹਾਨੂੰ ਵੀ ਠੀਕ ਲੱਗਿਆ ਵੈਸੇ ਇਹ?
ਵੈਸੇ ਹੋਰ ਵੀ ਦੇਖ ਲਓ ਕੋਈ।
ਹਾਂ, ਵੈਸੇ ਇਹਦੀ ਲੁੱਕ ਜੀ ਵਧੀਆ।
ਨਹੀਂ ਹੋਰ ਵੀ ਦੇਖਦੇ ਆ ਤਾਂ ਆਪਸ਼ਨ।
ਹੂੰ, ਤੇ ਇੱਧਰ ਭਾਈ ਪੰਜਾਬੀ ਜੁੱਤੀਆਂ ਪਈਆਂ ਹਾਂ, ਜੈਂਟਸ ਦੀਆਂ, ਲੇਡੀਜ਼ ਦੀਆਂ ਹਨਾ ਆ ਸਾਰੀਆਂ।
ਉਹ ਮੇਰਾ ਪੁੱਤ, ਮੇਰਾ ਪੁੱਤ ਸੋਹਣਾ ਸੋਹਣਾ ਸੋਹਣਾ।
ਆ ਇੱਧਰ ਜੈਂਟਸ ਵਾਲੀਆਂ ਪਈਆਂ ਤੇ ਇੱਧਰ ਪਈਆਂ ਲੇਡੀਜ਼ ਵਾਲੀਆਂ ਸਾਰੀਆਂ, ਆ ਸਾਰੀਆਂ ਲੇਡੀਜ਼ ਦੀਆਂ।
ਹਮ।
ਤੇ ਬਹੁਤ ਸੋਹਣਾ ਭਾਜੀ ਉਹਨਾਂ ਕੋਲ ਸਾਰੇ ਹੀ ਆ।
ਤੁਹਾਨੂੰ ਮੰਮੀ ਦਾ ਫੋਨ ਆਇਆ ਸੀ, ਮੰਮੀ ਨੇ ਕੀ ਕਿਹਾ ਸੀ?
ਅਹ ਮੰਮੀ ਕਹਿੰਦੇ ਵੀ ਸੱਤ ਕੁ ਵਜੇ ਦਾ ਪਲਾਨ ਬਣਦਾ ਜਾਣ ਦਾ ਸ਼ਗਨ ਢਾਬੇ ਤੇ।
ਅੱਛਾ
ਸ਼ਗਨ ਢਾਬੇ ਤੇ ਪਹੁੰਚ ਜਿਓ ਭਾਈ ਸੱਤ ਵਜੇ ਕਹਿੰਦੇ। ਤੇ ਟਾਈਮ ਦੀ ਥੋੜੀ ਜੀ ਆਹ ਦੇਖ ਸ਼ੂਜ਼।
ਬਹੁਤ ਪਿਆਰਾ ਨਾਈਕੀ ਦਾ ਪਿਆਰਾ ਸ਼ੂਜ਼ ਹੈ, ਕੰਫਰਟੇਬਲ।
ਨਹੀਂ
ਹੂੰ, ਉਹ ਕਹਿੰਦੇ ਵੀ ਅਹ, ਆਪਣਾ ਕੀ ਕਹਿੰਦੇ ਆ ਵੀ ਸੱਤ ਵਜੇ ਦੀ ਪਲੈਨਿੰਗ ਬਣਦੀ ਆ, ਬਾਕੀ ਤੁਹਾਨੂੰ ਅਸੀਂ ਪੱਕਾ ਕਰੈਕਟ ਦੱਸਦੇ ਆ ਫੋਨ ਕਰਕੇ।
ਮੈਂ ਪਤਾ ਕਿਆ ਕਹਿਣ ਲੱਗੀ ਸੀ, ਮੇਰੇ ਦਿਲੋਂ ਆਵਾਜ਼ ਉੱਠੀ ਦੀ ਵੀ ਵੀਰ ਨੂੰ ਕਹਿ ਦੂੰਗੇ ਤੂੰ ਆਏ ਜਾਈ।
ਹੂੰ, ਵੀ ਵੀਰ ਤਾਂ ਵਿਚਾਰਾ,
ਮੈਨੂੰ ਇਹ ਤਾਂ ਵੀ ਖੇਤਾਂ 'ਚ ਆ ਵੀਰ, ਵੀ ਵੀਰ
ਵੀਰ ਤਾਂ ਹਾਂ ਭਲੇ
ਹਾਂ ਵੀਰ ਤਾਂ
ਖੇਤਾਂ 'ਚ ਆ।
ਨਹੀਂ, ਉਹ ਰਹਿਣ ਦੇ ਰਹਿਣੀ
ਫਿਰਦਾ ਵਿਆਹ ਖਾਂਦਾ।
ਗੱਲ ਕਰਦੀ ਸੀ ਮੈਂ ਵੀ ਖੇਤਾਂ 'ਚ ਵੀਰ ਜੀ, ਮੈਨੂੰ ਏਦਾਂ ਫੀਲ ਹੋਇਆ, ਫਿਰ ਮੈਨੂੰ ਯਾਦ ਆ ਗਿਆ, ਉਹ ਚੱਲ ਦੋ ਕੁ ਦਿਨ ਆ, ਕਿਉਂਕਿ ਘਰ ਰੌਣਕ ਨਾਲੇ ਸੋਹਣਾ ਲੱਗਦਾ, ਗਾਹ ਪਾਉਂਦੇ
ਹੂੰ ਹਾਂ
ਹੋਰ
ਜੇ ਫਿਰੀ ਜਾਂਦੇ ਆ, ਹੋ ਗਿਆ ਜੀ, ਉਹ ਹੋ ਗਿਆ ਜੀ, ਆਹ ਕਰਤਾ ਜੀ, ਉਹ ਕਰਤਾ ਜੀ।
ਸੁੰਨ ਮਸਾਨ ਹੋਇਆ ਪਿਆ ਘਰ,
ਬਸ
ਹੋਰ
ਨਿਆਣੇ ਗਏ ਵੇ ਆ ਉਧਰ ਆ, ਗੁੜੀਆ ਦੇ ਲੈ ਕੇ ਤਾਂ ਗਏ ਬੂਟ ਪਾ ਕੇ ਉਰੇ।
ਹਾਂਜੀ ਹਾਂਜੀ ਹਾਂਜੀ।
ਉਹ ਗਏ ਵੀ ਜੀ ਵਿਆਹ ਦੇਖਣ
ਉਹ
ਅੱਛਾ ਅੱਛਾ ਅੱਛਾ,
ਯੂਪੀ।
ਉਹ ਗਏ ਵੇ ਵਿਆਹ ਦੇਖਣ।
ਯੂਪੀ, ਵਾਹ ਜੀ ਵਾਹ, ਦੂਰ ਗਏ ਆ।
ਹਾਂਜੀ ਹਾਂ ਹਾਂਜੀ, ਨੌ ਉਨੱਤੀ ਤਰੀਕ ਦੇ ਗਏ ਹੋਏ।
ਅੱਛਾ ਅੱਛਾ
ਬਸ ਆ ਜੇ ਨਾ, ਕੱਲ ਸ਼ਾਮ ਨੂੰ ਤੁਰ ਪੈਣਾ ਉਹਨਾਂ ਨੇ।
ਹਾਂ, ਕੱਲ ਨੂੰ ਤੁਰ ਪੈਣਾ, ਅੱਜ ਨਿਬੜ ਲੈਣਾ ਵਿਆਹ ਤਾਂ
ਹਾਂ, ਕੱਲ ਨੂੰ ਤੁਰ। ਵਿਆਹ ਤਾਂ ਨਿਬੜਨਾ ਅੱਜ, ਮੰਮੀ ਕੋਲ ਚੱਲ ਜਾਣਾ ਉਹਨਾਂ ਨੇ, ਰਾਤ ਰਹਿਣਾ
ਅੱਜ।
ਅੱਛਾ
ਹਾਂ ਠੀਕ ਆ,
ਉੱਥੇ,
ਅੱਛਾ।
ਮੰਮੀ ਕੋਲ ਵੀ ਜਾਣਾ ਬਣਦਾ ਭਾਈ।
ਹਾਂ
ਰਾਤ ਰਹਿਣਾ ਉੱਥੇ ਉਹਨੇ,
ਨਹੀਂ ਨਹੀਂ, ਹੈ ਹੀ ਹੈ ਜੀ, ਇੰਨੀ ਦੂਰ ਜਾ ਕੇ।
ਫੇਰ ਕੱਲ ਨੂੰ ਆ ਜਾਊਗੇ ਪਰ।
ਬਿਲਕੁਲ ਬਿਲਕੁਲ ਜੀ।
ਇਦਾਂ ਦਾ ਬਲੈਕ ਏ ਸਿਕਸ ਦਾ ਬॉयਜ਼ ਲੋਕ,
ਨਹੀਂ ਭਾਜੀ, ਉਦਾਂ ਦਾ ਹੀ ਦਿਖਾਓ ਨਾ ਕੁਛ, ਆ ਤਾਂ ਛੋਟੇ
ਭਾਜੀ ਇਹੋ ਜਿਹੀ ਚੀਜ਼ ਦਿਖਾਓ,
ਇਹ ਚੀਜ਼
ਜਿਹੇ ਰਹਿ ਗਏ।
ਇਹੋ ਜਿਹੀ ਮੈਂ ਦਿਖਾਓ, ਆਹ ਚੀਜ਼ ਘੈਂਟ ਲੱਗੀ।
ਘੈਂਟ ਹੈ ਇਹ।
ਹਾਂ ਜੀ ਹਾਂ। ਜ- ਵੈਸੇ ਤਾਂ ਇਹ ਕੱਢਿਆ ਹੋਇਆ ਹੀ ਆ ਆਪਸ਼ਨ 'ਚ, ਪਰ ਹੋਰ
ਘੈਂਟ ਘੈਂਟ।
ਮੈਂ ਹੋਰ ਦੇਖ,
ਆਈਟਮਾਂ ਦਿਖਾ ਦਿਓ ਸਾਨੂੰ ਜੇ ਕੁਝ ਹੋਰ
ਛੇ ਨੰਬਰ ਹੈ ਨਾ।
ਹੂੰ, ਛੇ ਨੰਬਰ।
ਯੂਨੀਕ ਜਾਂ ਕੁਛ। ਤੇ ਅੱਜ ਲੱਡੂ ਪਾਈ ਸਾਡਾ ਵਿਚਾਰਾ, ਇਹਦੇ ਟੀਕੇ ਲੱਗੇ ਹੋਏ ਆ ਜੀ, ਟੀਕੇ ਲੱਗੇ ਹੈਂ ਅੱਜ ਵੈਸੇ।
ਹੋਰ ਅੱਜ ਲੱਡੂ ਨਹੀਂ ਬੋਲਦਾ ਭਾਈ, ਅੱਜ ਰੋਣੇ ਭਰੇ ਅੱਜ।
ਉਹ ਉਹ ਮੈਂ ਕਹਿੰਦਾ ਫੇਰ ਲੱਗੀ ਤੀ ਛੇੜਨ।
ਆਹ ਦੇਖੋ, ਸਪੀਡ ਦਾ ਬਹੁਤ ਅੱਛਾ ਬਲੈਕ
ਹਾਂ, ਮੈਂ ਤਾਂ ਹੀ ਨਹੀਂ ਲਾਂਦੀ ਇਹਨੂੰ।
ਹਾਂ, ਇਹ ਵੀ ਥੋੜਾ ਜਿਹਾ ਠੀਕ ਆ।
ਸੋਹਣਾ ਕਲਰ ਹੈ, ਬਹੁਤ ਪਿਆਰਾ ਜੁੱਤਾ ਸਪੀਡ ਦਾ, ਕੰਫਰਟੇਬਲ।
ਮੈਨੂੰ ਤਾਂ ਹੋਰ ਹੀ ਤਰ੍ਹਾਂ ਲੱਗਿਆ, ਬਾਕੀ ਤੁਸੀਂ ਦੇਖੋ,
ਨਹੀਂ
ਨਹੀਂ, ਜੁੱਤਾ ਵਧੀਆ ਜੀ।
ਤੁਹਾਨੂੰ ਜ਼ਿਆਦਾ ਪਤਾ ਵੀ ਮੁੰਡੇ ਦੇ ਮੁੰਡਿਆਂ ਦੇ ਕਿੱਦਾਂ ਲੁੱਕ ਵਧੀਆ ਲੱਗਦੀ ਆ।
ਸੋਹਣਾ ਹੈ, ਸੋਹਣਾ। ਇਹਦੇ ਚ ਨੂੰ ਬਿਲਕੁਲ ਹਵਾ ਹੁਵਾ ਵੀ ਨਹੀਂ ਜਾਣੀ।
ਨਾ ਨਾ, ਕੁਛ ਨਹੀਂ ਹੋਣਾ ਭਾਜੀ, ਏਅਰ ਵੀ ਨਹੀਂ, ਹਵਾ ਉਹਦੇ ਚ ਵੀ ਨਹੀਂ ਜਾਣੀ।
ਹਾਂ,
ਦੋਨੇ, ਹਾਂ, ਦੋਨੇ ਜੁੱਤੇ ਪਿਆਰੇ ਆ ਉਹ।
ਇਹਦੇ ਚ ਵੀ ਨਹੀਂ, ਹਾਂ ਦੋਨਾਂ 'ਚ ਨਹੀਂ ਜਾਣੀ ਹਵਾ ਇਹਨਾਂ 'ਚ।
ਹਾਂ, ਕੰਫਰਟੇਬਲ ਆ ਦੋਨੇ ਹੀ।
ਬਿਲਕੁਲ।
ਇੱਕ ਆ ਵੀ ਬਿਨਾ ਹਵਾ ਤੋਂ।
ਹੂੰ
ਵਾਈਟ ਮੈਂ ਦੇ ਹੀ ਨਹੀਂ ਰਿਹਾ।
ਆ ਵੀ ਕੁਛ, ਇਹ ਵੀ ਕੁਛ ਸਹੀ ਲੱਗ ਰਿਹਾ।
ਨਹੀਂ, ਜੁੱਤੇ ਸਾਰੇ ਏਸ਼ੀਅਨ ਦੇ ਅੱਛੀ ਕੰਪਨੀ ਦੇ ਦਿਖਾ ਰਿਹਾ। ਵੀ ਦੇਖੋ ਜੀ, ਚੀਜ਼ ਪਿਆਰੀ ਆਈਟਮ ਹੈ।
ਹੂੰ
ਤਾਂ ਹੀ ਤਾਂ ਅਸੀਂ ਇਹ ਦੁਕਾਨ ਤੇ ਲੈ ਕੇ ਜਾਂਦੇ ਸਾਰਾ ਕੁਛ।
ਹੂੰ, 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 ਹੂੰ।
ਜੱਦੇ ਤੁਸੀਂ ਨਿੱਕੇ ਨਿੱਕੇ ਤੇ ਉਰੀ ਆਉਂਦੇ ਸੀ ਲੈਣ ਜੁੱਤੀ,
ਮੈਨੂੰ ਪਤਾ ਜੀ।
ਬਿਲਕੁਲ ਬਿਲਕੁਲ।
ਆ ਦੇਖ ਲਓ ਪੁੱਛ ਕੇ।
ਨਹੀਂ ਉਦਣ ਆ ਤਿੰਨ ਜੋੜੇ ਮੈਂ ਉਰੀ ਤੇ ਲੈ ਕੇ ਗਿਆ ਮੰਮੀ, ਤੁਹਾਡੇ ਵਾਲੇ ਦੋ ਜੋੜੇ।
ਹੋਰ ਨਾ ਆਪਾਂ ਆਹੋ ਲੈ,
ਬਸ ਹੁਣ ਇੱਕ ਜਿਹੜੇ ਲੈ ਕੇ ਗਏ ਆ ਉਹੀ ਚੱਲ ਰਹੇ ਆ।
ਤੁਹਾਡੇ ਵੀ ਉਰੇ ਤੇ ਹੀ ਪਾਉਂਦੀ ਆਈ ਆ ਭਾਈ, ਤੁਹਾਡੇ ਵੀ ਉਰੇ ਤੇ, ਆਪਣੀ ਵੀ ਜੁੱਤੀ ਉਰੇ ਤੇ ਹੀ ਲੈਣੀ।
ਹੈ ਮੰਮੀ,
ਹਾਂ
ਹਾਂ
ਜੱਦੇ ਲੈ ਕੇ ਗਏ ਆ ਉਹੀ ਚੱਲ ਰਹੇ ਆ, ਬਾਕੀ ਭੁੱਲ ਜਾਓ।
ਫੇਰ ਹੁਣ ਦੋ ਜੋੜੇ ਤਾਂ ਬਾਈ ਲੈ ਗਿਆ ਯੂਪੀ ਨੂੰ।
ਉਹ ਯਾਰ ਕੋਈ ਆਉਣ ਜਾਣ ਨੂੰ ਚੀਜ਼ ਵੀ ਰੱਖ ਲਿਆ ਕਰੋ।
ਹਾਂ,
ਉਹ ਆਓ ਵਿਆਹ ਨੂੰ ਗਿਆ ਵਾ, ਆਉਣ ਜਾਣੇ ਹੋ ਗਿਆ।
ਇਹ ਆਪ ਵੀ ਤਾਂ ਹੁਣ ਜਾਣੇ ਹੁਣ ਬਾਹਰ ਨੂੰ ਆਇਆ ਭਾਈ।
ਨਹੀਂ, ਵੀਰ ਦੀ ਨੀ ਗੱਲ ਕਰਦੀ। ਉਹ ਲੈ ਮੰਮੀ ਦੇਖ ਲਓ ਕਿਵੇਂ ਸਪੋਰਟ
ਨਾ,
ਤਿੰਨ ਜੋੜੇ, ਪਤਾ ਗੱਲ ਕਿਆ,
ਕਰਦੇ ਆ ਜੀ, ਕੋਈ ਵਿਆਹ ਸ਼ਾਦੀ ਨੂੰ ਪਾਉਣ ਦੀ
ਨਹੀਂ,
ਮੇਰੀ ਗੱਲ ਸੁਣ,
ਗੱਲ ਕਰਦੇ ਆ।
ਆਹੋ ਇਹ ਤਾਂ ਠੀਕ ਹੈ।
ਤਿੰਨ ਜੋੜੇ ਗਏ ਵੇ ਯੂਪੀ ਨੂੰ। ਇੱਕ ਤਾਂ ਬਾਈ ਜਿਹੜੇ ਮੈਂ ਉਹ ਦੂਏ ਪਾਉਂਦਾ ਹੁੰਦਾ ਨਾਈਕੀ ਵਾਲੇ,
ਲਕੋ ਦੇਣੇ ਦੀਦੀ ਨੂੰ ਕਿਹੜਾ ਚੱਕ ਕੇ ਰੱਖ ਦੇ ਬਸ ਉਹਨਾਂ ਨੂੰ।
ਇੱਕ ਤਾਂ ਉਹ ਪਾ ਕੇ ਗਿਆ, ਦੋ ਉੱਥੇ ਪਾਉਣ ਨੂੰ।
ਹਾਂ, ਨਹੀਂ ਨਹੀਂ, ਘਰ ਨੂੰ ਕੁਛ ਵੰਡੀ ਜਾਂਦੇ ਆ।
ਹਲੇ ਪਹਿਲਾਂ ਉਹ ਪਏ ਉਹਨਾਂ ਨੂੰ ਤੋੜ ਦੋ ਭਾਈ, ਉਹਨਾਂ ਨੂੰ ਖਰਾਬ ਕਰ ਲਓ।
ਆ ਕਿਹੜੀ ਪਈ?
ਭਾਈ ਨੇ ਉਹ ਰੱਖੇ ਪਏ ਆ।
ਉਹ ਬੂਟ ਆ ਵੀ ਬੂਟ ਸੋਹਣੇ ਆ ਮੰਮੀ, ਕੱਢੀ ਬਾਹਰ ਨੂੰ।
ਨਹੀਂ ਰਵਿੰਦਰ, ਅਜੀਬ ਜੇ ਆ ਉਹਨੇ
ਹੂੰ, ਇਹ ਪਰ ਲਿਬੜਨੇ ਬਹੁਤ ਆ।
ਉਹ ਵਾਈਟ ਕਰਕੇ ਨਹੀਂ ਨਾ ਤੁਹਾਨੂੰ ਮੈਂ ਦੇ ਰਿਹਾ ਵਾਈਟ ਤੁਹਾਡੇ ਕੋਲ।
ਕਿੱਥੇ ਤੂਸਾ।
ਹੂੰ ਵਾਈਟ ਤਾਂ ਹਾਂਜੀ ਮਨਾ ਕੀਤਾ ਉਹਨਾਂ ਨੇ,
ਵਾਈਟ ਤਾਂ ਫਿਰ ਲਿਬੜਦਾ ਤਾਂ ਬਹੁਤ ਸਮ ਕੇਅਰ ਕਰਨੀ ਪੈਂਦੀ।
ਹੋਰ ਇਹ ਸ਼ਾਨਾ ਚੱਲਦਾ ਏ।
ਕੇਅਰ ਬਹੁਤ। ਇਹਦਾ ਬਾਹਰ ਬੂਰ ਵਾਲਿਆਂ ਵਾਸਤੇ ਆ ਜਿਹੜੇ ਘੁੰਮਣ ਫਿਰਨ ਆਉਂਦੇ ਆ, ਸਾਡੇ ਵਰਗਿਆਂ ਨੂੰ ਕੰਮਕਾਰ ਚ ਕਿੱਥੇ।
ਹਾਂ ਹਾਂ, ਬਸ ਵਾਈਟ ਦੇ ਤਾਂ ਸੋਹਣੇ ਆ। ਲਿਆ ਫੜਾ।
ਆਹ ਸ਼ੂਜ਼ ਠੀਕ ਹੈ ਜੀ?
ਹੂੰ ਇਹ
ਹੂੰ,
ਹਾਂ, ਫਿਰ ਇਹੀ ਲੈ ਲੈ ਹਨਾ, ਆਹੀ ਠੀਕ ਆ।
ਇਹੀ ਇਹੀ ਫਾਈਨਲ ਕਰਤੇ। ਹਾਂਜੀ ਹਾਂ,
ਠੀਕ ਹੈ, ਠੀਕ ਹੈ।
ਠੀਕ ਹੈ, ਠੀਕ ਹੈ।
ਠੀਕ ਆ ਭਾਜੀ।
ਬਹੁਤ ਪਿਆਰਾ ਸ਼ੂਜ਼ ਹੈ, ਨਵਾਂ ਮਾਡਲ ਹੈ, ਬਿਲਕੁਲ ਲੇਟੈਸਟ ਹੈ।
ਹੂੰ
ਪੈਸੇ ਜਾਇਜ਼ ਜਾਇਜ਼ ਲਾ ਲਿਓ ਜੀ।
ਲਾ ਦੂੰਗਾ ਭੈਣ, ਕੋਈ ਐਸੀ ਗੱਲ ਨਹੀਂ, ਜਾਇਜ਼ ਲਾਉਂਗਾ, ਟੈਨਸ਼ਨ ਨਾ ਲਓ, ਆਪਾਂ
<laughs> ਤੇ ਲਓ ਜੀ,
ਮੇਰੇ ਘਰ ਵਾਲਾ ਬਹੁਤ ਮਿਹਨਤ ਨਾਲ ਕਮਾਉਂਦਾ ਜੀ, ਮੈਨੂੰ ਹੁੰਦਾ ਥੋੜਾ ਜਿਹਾ ਵੀ ਇਹਨਾਂ ਦੀ ਪਾਈ ਪਾਈ ਵੀ ਨਾ ਕਿਤੇ ਗਲਤ ਜਗ੍ਹਾ ਲੱਗ ਜੇ।
ਨਜਾਇਜ਼ ਲਾਣਾ ਨਹੀਂ। ਨਹੀਂ ਨਹੀਂ, ਕੋਈ
ਤੇ ਲਓ ਜੀ ਸ਼ੂਜ਼ ਹੁਣ ਕਰਨ ਜੋਗੇ ਕਰਨ ਜੋਗੇ ਅਸੀਂ ਲੈ ਲਏ।
ਤੇ ਹੁਣ
ਹੁਣ ਕਿਆ
ਹਮ ਮੈਂ ਪੈਰ ਸੁੰਨੇ ਆ।
ਉਹ ਪਾਈ ਵੀ ਤਾਂ ਹੈਗੀ ਜੁੱਤੀ।
ਕਿਹੜੀ ਕਿਹੜੀ ਕਿਹੜੀ
ਹੂੰ ਭਾਜੀ, ਪੰਜਾਬੀ ਜੁੱਤੀ ਦਿਖਾਓ ਵਧੀਆ ਜੀ।
ਹੋਰ ਕਿਆ।
ਤੁਹਾਨੂੰ ਹੈ ਨਾ? ਹਾਂ, ਅੱਜ ਕੱਲ੍ਹ ਅੱਜ ਕੱਲ੍ਹ ਲੇਟੈਸਟ
ਇਹ ਭਾਜੀ ਝੋਨੇ ਦੇ ਪਾ ਡੀਲੇ ਨੂੰ ਪਾਣੀ ਵਾਲਾ ਕੰਮ ਹੋ ਜਾਂਦਾ ਇਹਨਾਂ ਦਾ ਹਰੇਕ ਜਗ੍ਹਾ ਹੀ ਜਾ ਕੇ।
ਹਾਂ,
ਬਹੁਤ ਪਿਆਰਾ ਡਿਜ਼ਾਈਨ ਹੈ। ਅੱਜ ਕੱਲ੍ਹ ਇਹ ਆਰੀ ਵਰਕ ਚੱਲ ਰਿਹਾ। ਇੱਕ ਇਹਦੇ ਚ ਅਸੀਂ ਆ ਬਣਵਾਏ, ਸਾਈਜ਼ ਦੇਖੋ, ਠੀਕ ਹੈ?
ਨਹੀਂ, ਖੁੱਲਾ ਹੈ ਜੀ, ਆ ਦੇਖੋ ਲੈ।
ਇਹ ਵੀ ਬੜਾ ਤੁਹਾਡੇ।
ਹੂੰ ਇਹਦੇ ਪੈਰੇ ਛੋਟੇ ਛੋਟੇ ਆ ਜੀ।
ਇਹ ਪੈਰੇ ਛੋਟੇ ਛੋਟੇ ਆ।
ਭਾਜੀ, ਜ਼ਿਆਦਾ ਮਹਿੰਗੀ ਨਾ ਦਿਓ ਜੀ।
ਵੈਸੇ ਰੇਟ ਭਾਜੀ ਸਾਈਜ਼ ਦੇ ਹਿਸਾਬ ਗੱਲ ਹੋਣਾ ਚਾਹੀਦਾ ਹਨਾ, ਫੇਰ ਤਾਂ ਮੇਰਾ ਖਰਚਾ ਘੱਟ ਜੇ।
ਹਾਂ, ਸਹੀ ਗੱਲ ਹੈ। ਹਾਂ
ਹਾਂ, ਅਰੇ ਰੇੜ
ਛੋਟੇ ਛੋਟੇ ਪੈਰ
ਹਾਂ, ਛੇ ਛੇ ਸਾਈਜ਼, ਛੇ ਹਜ਼ਾਰ ਦੀ ਜੁੱਤੀ Free free free.
ਲੈ।
ਹਾਂ, ਠੀਕ ਆ ਹੁਣ ਸਾਈਜ਼?
ਨਹੀਂ ਜੁੱਤੀਆਂ ਜੁੱਤੀਆਂ ਭਾਜੀ ਉਹਨਾਂ ਕੋਲ ਬਹੁਤ ਸੋਹਣੀਆਂ ਸੋਹਣੀਆਂ ਵੈਸੇ।
ਹੁਣ ਠੀਕ ਹੈ ਸਾਈਜ਼, ਹੈ ਨਾ?
ਕਲਰ ਤੁਹਾਨੂੰ ਸਾਰੇ ਹੀ ਮਿਲ ਜਾਣਾ ਜੀ ਉਰੇ, ਪਿੰਕ,
ਆ ਲਓ ਜੀ, ਆ ਵੀ ਪਿਆਰਾ।
ਜੇ ਨਾ ਮੈਨੂੰ ਸੁਣਦੇ ਨਹੀਂ ਜੀ, ਜੇ ਮੈਨੂੰ ਜੁੱਤੀ ਪਸੰਦ ਆ ਗਈ ਤਾਂ ਮੈਂ ਲੈ ਲੈਣੀ, ਪੇਮੈਂਟ ਮੈਂ ਆਪ ਕਰ ਦੂੰਗੀ, ਮੇਰੇ ਕੋਲ ਹੈਗੇ ਪੈਸੇ।
ਰੈੱਡ। ਕੋਈ ਗੱਲ ਨਹੀਂ, ਫੇਰ ਤਾਂ
ਇੱਕ ਆ ਪਿਸ਼ੋਰੀ ਕਢਾਈ,
ਦੱਸ ਹੀ ਤਾਂ ਤੇਰਾ ਬੰਡਿਆਂ ਨੂੰ ਕੁਛ
ਫੇਰ ਤਾਂ ਮੈਨੂੰ ਵੀ ਦਵਾ ਦੇ ਇੱਕ ਅੱਧਾ ਬੂਟ,
ਆ ਪਿਸ਼ੋਰੀ ਕਢਾਈ ਵੀ ਬਹੁਤ ਵਿਕਦੀ ਹੈ।
ਹੈ,
ਫਿਰ ਤਾਂ ਇੱਕ ਅੱਧਾ ਜੋੜਾ ਮੈਨੂੰ ਵੀ ਦਵਾ ਦੇ ਬੂਟ।
ਤੁਸੀਂ ਲੈ ਲਓ, ਕਿਆ ਲੈਣਾ ਲੈ। ਤੇ ਭਾਜੀ, ਇਹਨਾਂ ਨੂੰ ਨਾ ਮੂਹਰੇ ਤੇ ਗੋਲ ਦੀ ਖੁੱਸਾ ਤਾਂ ਤੁਹਾਡੇ ਕੋਲ ਹੈਗਾ ਹੈ,
ਉਹ ਨਹੀਂ, ਮੈਂ ਨਹੀਂ ਲੈਣਾ, ਮੇਰੇ ਕੋਲ ਦੋ ਜੋੜੇ ਪਏ ਆ ਯਾਰ।
ਫਿਰ ਤੁਸੀਂ ਕੁਝ ਲੈ ਲੈਂਦੇ।
ਇਹ ਤਾਂ ਲੰਬਾ
ਨਹੀਂ ਨਹੀਂ, ਕੋਈ ਨਹੀਂ, ਤੂੰ ਲੈ ਲੈ।
ਨਹੀਂ ਭਾਜੀ, ਇਹ ਨਹੀਂ ਸੋਹਣੀ ਹੈਗੀ, ਕੁਝ ਹੋਰ ਦਿਖਾਓ ਭਾਜੀ।
ਹੂੰ ਹੂੰ ਲਓ।
ਜ਼ਿਆਦਾ ਮਹਿੰਗੀਆਂ ਨਾ ਦਿਓ, ਹੁਣ ਮੈਂ ਪੈਸੇ ਦੇਣੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਯਾਰ ਰਵਿੰਦਰ, ਪੈਸੇ ਤੈਨੂੰ ਤਾਂ ਫੇਰ ਮਹਿੰਗੀ ਦੁਕਾਨ ਦੇ ਨਾਲ।
ਫੇਰ ਕੋਈ ਚੱਕਰ ਨਹੀਂ ਤਾਂ।
ਹਾਂ, ਫੇਰ ਫੇਰ ਮਹਿੰਗੀਆਂ ਦਿਖਾ ਦਿੰਦੇ ਹਾਂ।
ਹਾਂ।
ਤੇ ਜੀ ਤੁਸੀਂ ਤਾਂ ਕਮਾਉਣ ਵੀ ਜਾਂਦੇ ਹੋ ਬਾਹਰ, ਮੈਂ ਤਾਂ ਜੀ ਜਾਂਦੀ ਵੀ ਨਹੀਂ।
ਫਿਰ ਤਾਂ ਆਹ ਗੱਲ ਕਹਿ ਫੇਰ ਤਾਂ ਆਹ ਗੱਲ ਕਹਿਣੇ ਫਿਰ ਤਾਂ ਇਹਨੇ ਆਹ ਗੱਲ ਕਹਿਣੀ ਨਹੀਂ ਤੀ ਵੀ ਹਾਂ ਮੈਂ ਜ਼ਿਆਦਾ ਮਹਿੰਗੀ ਨਾ ਦਿਖਾਇਓ, ਤਾਂ ਇਹ ਕਹਿਣਾ ਤਾਂ ਵੀ ਮਹਿੰਗੀ ਮਹਿੰਗੀ ਦਿਖਾਓ।
ਜਿਹੜੇ ਮਰਜ਼ੀ ਸੂਟ ਨਾਲ ਪਾ ਲਵਾਂ ਭਾਜੀ ਮੈਂ।
ਠੀਕ ਹੈ। ਫਿਰ ਇਦਾਂ ਦੀ ਲਓ, ਅੱਜ ਕੱਲ੍ਹ ਚੱਲ ਰਿਹਾ ਟ੍ਰੈਂਡ 'ਚ ਆਰੀ ਵਰਕ।
ਨਹੀਂ ਭਾਜੀ, ਆ ਨਹੀਂ ਸੋਹਣੀ ਹੈਗੀ।
ਆਰੀ ਵਰਕ,
ਨਹੀਂ ਅੱਛੀ ਲੱਗੀ?
ਆਰੀ ਵਰਕ ਹੈ।
ਹੂੰ, ਇਹਦਾ ਬਹੁਤ ਟ੍ਰੈਂਡ ਹੈ ਅੱਜ ਕੱਲ੍ਹ। ਐਸਾ ਕੁਛ ਲੈਦਰ
ਦਿਖਾਇਓ।
ਨਵੀਂ ਸ਼ੇਪ ਆਈ ਸੀ ਇਹ।
ਹੂੰ ਲੈਦਰ ਦੀ ਹੈ ਨਾ, ਦੂਜੇ ਪੈਰ ਚ।
ਹਾਂਜੀ, ਪਿਓਰ ਲੈਦਰ ਹੋਣਾ ਗੋਕੇ ਦੀ, ਸਾਈਜ਼ ਦੇ ਦੇਣਾ ਛੋਟਾ ਜੀ।
ਖੁੱਲਾ ਵੈਸੇ ਉਹ ਸੋਹਣੀ ਲੱਗਦੀ ਹੈ ਜੀ।
ਨਹੀਂ, ਜੁੱਤੀ ਤਾਂ ਵਧੀਆ ਚਾਹੀਦੀ,
ਹੂੰ
ਭਾਜੀ, ਕਿੰਨੇ ਦੀ ਹੈ ਇਹ?
ਉਹ ਲਾ ਦੂੰਗਾ ਕਹਿੰਦੇ ਜੀ, ਤੁਸੀਂ ਪਸੰਦ ਕਰੋ।
ਨਹੀਂ, ਦੱਸੋ ਤਾਂ ਸਹੀ ਐਸਟੀਮੇਟ।
ਸਾਢੇ ਸੱਤ ਸੌ ਰੇਂਜ ਹੈ, ਫੁੱਲ ਉਹਦੇ ਚ ਲੈਦਰ ਚ ਹੈ ਜੀ।
ਐਸਟੀਮੇਟ ਜਿਹਾ ਦੇ।
ਇਹ ਵੀ ਕਿੰਨੀ ਸੋਹਣੀ ਹੈ। ਇਹਦਾ ਕੀ ਪ੍ਰਾਈਸ ਹੈ ਜੀ?
ਪਾਓ, ਇਹ ਸੌ ਘੱਟ ਹੈ ਜੀ, ਸਾਢੇ ਛੇ ਸੌ।
ਹੂੰ।
ਹਨਾ ਸੋਹਣੀ ਆ ਹਨਾ ਮੰਮੀ?
ਹੂੰ, ਸੋਹਣੀ ਲੱਗ ਸੋਹਣੀ
ਇਹਨੂੰ ਫਿਲਹਾਲ ਸਾਈਡ ਤੇ ਕੱਢ ਲਓ।
ਕੱਢ ਲਿਆ ਜੀ।
ਲੱਗਦੀ ਹੈ।
ਥੋੜੇ ਜਿਹੇ ਨਾ ਬਾਕੀ ਹੁਣ ਹਲਕਾ ਸਾਈਜ਼ ਵੱਡਾ।
ਹੋਰ ਆਵੇ ਜਿਹੜੀ ਮੈਂ ਤੁਹਾਨੂੰ ਫੋਟੋ ਸ਼ੋਅ ਕੀਤੀ ਆ ਉਹਦੇ ਨਾਲ,
ਇੱਕ ਆ ਆ ਵੀ ਜੁੱਤੀ ਬਹੁਤ ਸੋਹਣੀ।
ਜਿਹੜੇ ਮੈਂ ਤੁਹਾਨੂੰ ਫੋਟੋ ਸ਼ੋਅ ਕੀਤੀ ਹੈ ਜੀ।
ਉਹਦੇ 'ਚ ਨਾ ਉਹ ਨਹੀਂ ਹੈਗਾ ਜਿਹੜਾ ਤੁਸੀਂ ਕਹਿੰਦੇ ਡੋਰੀ ਵਾਲਾ ਨਾ। ਹੂੰ।
ਨਹੀਂ, ਉਹ ਉਹਦੇ ਨਾਲ ਮਿਲਦੀ ਜੁਲਦੀ ਹੋਰ ਕਿਹੜੀ ਦਿਖਾਈ ਤੀ ਤੁਸੀਂ ਮੈਨੂੰ ਜੀ?
ਆ ਜਿਹੜੀਆਂ ਆਰੀ ਵਰਕ ਦੀਆਂ ਕਢਾਈ ਵਾਲੀ ਤੁਸੀਂ ਦਿਖਾ ਰਹੇ ਸੀ ਨਾ ਮੈਨੂੰ, ਉਹਦੇ 'ਚ ਆਹ ਚੀਜ਼ਾਂ ਚੱਲ ਰਹੀਆਂ। ਆਹ ਚੀਜ਼ਾਂ, ਆਹ ਚੀਜ਼ਾਂ ਦੇ ਮਿਲਦੀਆਂ ਜੁਲਦੀਆਂ।
ਖੁੱਲੀਆਂ ਖੁੱਲੀਆਂ ਜੀਆਂ।
ਦੇਖੋ ਛੋਟੀ ਵਾਲੀ ਆਹ ਚੀਜ਼ ਹੋ ਗਈ।
ਹਾਂ, ਇਹੋ ਜਿਹੀ ਤਾਂ ਹੈਗੀ ਫਿਰ ਮੇਰੇ ਕੋਲ। ਆਹ ਦੇਖੋ, ਖੁੱਲੀਆਂ ਜੁੱਲੀਆਂ ਜੀਆਂ ਜੀ ਇਹ।
ਹੈਗੀ ਹੈ। ਨੰਬਰ ਘਟਾ ਦਿੰਦਾ ਹੋਰ ਜੀ, ਹੋਰ ਘਟਾ ਦਿੰਦਾ, ਸਾਈਜ਼ ਘਟ ਜੂਗਾ।
ਥੋੜਾ ਸਾਈਜ਼
ਮੰਮੀ, ਜੇ ਮੈਂ ਲੈਣੀ ਹੋਵੇ ਤਾਂ ਇਹੋ ਜਿਹਾ ਰੰਗ ਲੈਣਾ ਚਾਹੀਦਾ ਕਿ ਉਹ ਜਿਹਾ ਰੰਗ ਲੈਣਾ ਚਾਹੀਦਾ?
ਇੱਕ ਆਹ ਦੇਖਿਓ, ਆਹ ਪਾਣੀ ਹੈ, ਆਹ ਵੀ
ਜਿਹੜਾ ਤੇਰੇ ਕੋਲ ਹੈ ਵੀ ਤਾਂ ਹੈ ਵੀ, ਦੇਖ ਕਿਹੜਾ ਕਲਰ ਹੈ। ਇਹ
ਨਹੀਂ, ਇਹ ਨਹੀਂ ਲੈਣੀ।
ਜੁੱਤੀ
ਤਾਂ ਰਹਿਣ
ਆਹ ਤਾਂ ਰਹਿਣ ਦੋ ਭਾਜੀ ਯਾਰ।
ਨਹੀਂ, ਇਹ ਦੋਹੇ ਕਲਰ ਨਹੀਂ ਹੈਗੇ ਮੇਰੇ ਕੋਲ। ਉਹ ਸਾਰੀਆਂ ਉਹ ਖਰਾਬ ਹੋ ਗਈਆਂ, ਉਹ ਤਿਲਕਣ ਲੱਗ ਗਈਆਂ।
ਉਹ ਚੋਂ ਲੈ ਲੈ ਫਿਰ ਕਲਰ, ਆਹ ਦੇਖ ਲੈ ਫਿਰ।
ਉਹ ਇਹੋ ਜਿਹਾ ਰੰਗ ਲੈਣਾ ਹੋਵੇ ਜੇ ਲੈਣਾ।
ਹੂੰ, ਉਹ ਵੀ ਠੀਕ ਹੈ ਕਲਰ ਤਾਂ ਉਹ ਵੀ, ਉਹ ਪਰਲਾ ਵੀ।
ਚੱਪਲ ਤੇਰੀ ਆ ਪਈ ਆ, ਆਲੇ ਦੁਆਲੇ ਨੂੰ ਦੇਖੀ ਜਾਂਦੀ।
ਫਰਸ਼ ਠੰਡਾ ਹੈ ਨਾ, ਤਾਂ ਕਰਕੇ ਠੰਡਾ ਲੱਗ ਰਿਹਾ।
ਤੁਸੀਂ ਖੜੀ ਕਰ
ਹੂੰ।
ਆਹ ਮਲਟੀ ਕਢਾਈ।
ਉਹ ਨਹੀਂ, ਉਹ ਨਹੀਂ, ਉਹ ਨਹੀਂ, ਨਹੀਂ ਉਹ ਨਹੀਂ ਬੱਚੇ, ਨਹੀਂ ਨਹੀਂ ਨਹੀਂ।
ਨਹੀਂ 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 ਨਹੀਂ
ਤੇ ਇੱਧਰ ਭਾਈ ਬੈਲੀ ਟਾਈਪ ਆ ਗਿਆ ਆਈਟਮ,
ਆਹ ਦੇਖਿਓ, ਲੈਦਰ ਨਵੀਂ ਕਟਿੰਗ ਹੈ, ਬਹੁਤ ਸੋਹਣਾ।
ਪਾਰਟੀ ਵੇਅਰ।
ਇੱਕ ਆਹ ਜੁੱਤੀ ਸਾਡੀ, ਆਹ ਜੁੱਤੀ ਦੇਖੋ।
ਮੇਰੀ ਗੱਲ ਸੁਣੋ ਇੱਕ ਮਿੰਟ।
ਆਹ ਦੇਖੋ ਜੀ, ਆਹ ਵੀ ਜੁੱਤੀਆਂ ਸਾਰੀਆਂ
ਉਦਾਂ ਦੇ ਸ਼ੂਜ਼ ਨਹੀਂ ਹੈਗੇ ਜਿੱਦਾਂ ਦੇ ਉਹ ਬਲੈਕ ਕਲਰ 'ਚ ਪਏ ਆ ਸਭ ਹੀਲ ਨਾ ਹੋਵੇ, ਕੁੜੀਆਂ ਦੇ ਟਾਈਪ, ਉਹ ਜਿਹੜੇ ਉੱਪਰ ਸਭ ਨਾਲੋਂ ਉੱਪਰ ਬਲੈਕ ਕਲਰ ਦੇ ਸ਼ੂਜ਼ ਪਏ ਆ।
ਸੋਹਣੀਆਂ ਐ।
ਉਹ ਹੀਲ ਤੋਂ ਬਿਨਾਂ ਹੀ ਹੈ, ਫਲੈਟ ਹੀ ਹੈ, ਇੰਨੀ ਕਿ ਬਰਾਬਰ ਹੀਲ ਹੀ ਹੈ।
ਬਸ ਉਹੀ ਆ, ਮਤਲਬ ਪੰਜ ਛੇ
ਤੇ ਇੱਧਰ ਵਾਲਾ ਪੋਰਸ਼ਨ ਸਾਰਾ ਹੀ ਲੇਡੀਜ਼ ਦਾ ਹੀ ਆ ਜੀ। ਇਹ ਅਲੱਗ-ਅਲੱਗ ਪੋਰਸ਼ਨ
ਨਹੀਂ, ਇਹ ਤਾਂ
ਵੀ ਹੋਰ ਦਿਖਾਇਓ ਥੋੜ੍ਹੀਆਂ ਸਟਾਈਲਿਸ਼ ਜੀ, ਉਹਦੇ 'ਚ ਚੀਜ਼ ਕਿੰਨੇ ਕੁ ਦੀ ਪ੍ਰਾਈਸ ਹੋਣਗੇ ਉਹ?
ਬਣਾਏ ਹੋਏ ਆ ਬਾਈ ਉਹਨਾਂ ਨੇ। ਆਹ ਦੇਖੋ ਜੁੱਤੀ ਤੇ ਆਹ ਦੇਖੋ ਜੁੱਤੀ।
ਮੈਂ ਜਿਹੜਾ ਤਰ੍ਹਾਂ ਕਰ
ਆਹ ਤਾਂ ਹੈ ਯਾਰ, ਨੰਬਰ ਹੈ।
ਕਿਆ ਰੇਂਜ ਉਹਨਾਂ ਦੀ?
ਚਾਰ ਹਜ਼ਾਰ ਬਾਰਾਂ ਸੌ ਤੱਕ ਦਿਖਾ।
ਨਹੀਂ ਜ਼ਿਆਦਾ, ਸੱਤ ਅੱਠ ਸੌ ਤੱਕ ਲਾ ਲਿਓ, ਉਹ ਹਜ਼ਾਰ ਵਾਲਾ ਦਿਖਾ ਦਿਓ ਫਿਰ।
ਹਲ ਕਰੋ ਟਰਾਈ।
ਆਹ ਇਹ ਵੀ ਲੈਣੇ ਆ।
ਦੇਖਦੀ ਆ ਤੇ ਜਾਣਾ ਪੈ ਜਾਂਦਾ ਮੇਰੇ ਵਰਗੀ ਨੂੰ। ਤੁਹਾਨੂੰ ਕਿਆ ਪਤਾ ਸੁਪਨੇ 'ਚ ਸੌ ਜਗ੍ਹਾ ਘੁੰਮਣਾ ਪੈਂਦਾ ਹੈ।
ਸਾਈਜ਼ ਸਾਈਜ਼
ਸੁਪਨੇ ਚ ਪਾ ਲੂਗੀ,
ਲੈ ਤਾਂ ਹੂੰ
ਜੇ ਲੈ ਵੀ ਹੋਣਗੇ ਤਾਂ ਹੀ ਪਾਉਗੀ ਸੁਪਨੇ ਚ ਵੀ।
ਝਾਂਜਰਾਂ ਝੁੰਜਰਾਂ ਨਹੀਂ ਪੈਣੀਆਂ ਇਹਦੇ ਨਾਲ।
ਨਾ ਨਾ, ਖੁੱਲ ਜਾਣੀ ਆ ਤਾਂ। ਉਹ ਤਾਂ ਸਾਈਜ਼ ਤਾਂ ਸਰਦਾਰ ਜੀ ਠੀਕ ਹੈ।
ਹੂੰ।
ਸਾਈਜ਼ ਠੀਕ ਹੈ। ਉਹ ਤਾਂ ਜਰਾਬਾਂ ਕਹਿ ਲੈ
ਜਰਾਬਾਂ ਨਾਲ ਆ ਗਿਆ। ਦੇਖੋ, ਆ ਖਾਲੀ ਆਉ ਮੇਰੇ ਕੋਲ।
ਹਾਂ ਜਨਾਬ ਤਾਂ
ਇੱਕ ਆਹ ਡਿਜ਼ਾਈਨ ਵੀ ਇਹਦੇ 'ਚ।
ਨਹੀਂ ਮੰਮੀ।
ਨਹੀਂ ਨਹੀਂ, ਸਾਈਜ਼ ਇਹੀ ਆਣਾ ਇਹਦਾ ਤੇ। ਇੱਕ ਆਹ ਡਿਜ਼ਾਈਨ
ਭਾਜੀ, ਉੱਪਰ ਤੇ ਫਲੂੰਜੜ ਜੇ ਨਹੀਂ ਹੈਗੇ ਜਿਵੇਂ ਉਹ ਦੇਖੋ ਉਹਦੇ ਨਾਲ ਫਲੂੰਜੜ,
ਲੂੰਜਰ ਚਾਹੀਦੇ ਆ, ਉਹੀ ਕਹਿੰਦੀ ਆ।
ਫਲੂੰਜੜ ਜੇ ਕਿਹੜੇ?
ਉਹ ਮਾਸ ਰੰਗ ਕਲਰ ਇੱਧਰ ਸਭ ਨਾਲੋਂ ਉੱਪਰ।
ਦੇ ਰਹੇ ਆ, ਦੇ ਰਹੇ ਆ।
ਉਹ ਉੱਥੇ ਜਗ੍ਹਾ ਪਈ ਆ।
ਅੱਛਾ ਅੱਛਾ, ਉਹ ਕੱਪੜਾ ਜਿਹੜਾ ਲੱਗਿਆ ਹੋਇਆ ਹੈ ਉੱਪਰ ਉੱਪਰ।
ਉਹਦੇ ਨਾਲ ਥੋੜਾ ਰੋਬ ਬਣ ਜਾਂਦਾ।
ਹੂੰ।
ਤਾਂ ਹੀ ਤਾਂ ਕਹਿੰਦੀ ਆ ਜੀ।
ਹੋਰ ਬਣ ਜਾਂਦੀ ਆ ਪਈ ਹੈ।
ਆ ਹੀਲ ਤਾਂ ਇਹਦੀ ਖਾਸੀ ਓ ਬੜੀ ਹੋਊਗੀ ਜੀ ਕਿ ਨਹੀਂ?
ਹੂੰ, ਹੀਲ ਕਾਫੀ ਆ।
ਹੀਲ ਨਹੀਂ ਮੈਂ ਇੰਨੀ ਬੜੀ ਨਹੀਂ ਲੈ ਸਕਦੀ, ਨਾਰਮਲ ਜੀ ਉਹ।
ਨਾਰਮਲ ਦਾ
ਹੀਲ ਉਹਦੀ ਵੀ ਕਾਫੀ ਬੜੀ ਤੀ, ਉਹ ਜਿਹੜਾ ਦੇ ਪਹਿਲਾਂ ਦੇਖਿਆ।
ਨਹੀਂ, ਉਹ ਹਾਂ, ਉਹਦੀ ਵੀ ਖਾਸੀ ਬੜੀ ਸੀ ਭਾਜੀ। ਮੈਂ ਜਮਾ ਹੀ ਨਹੀਂ ਹੀਲ ਪਾਉਂਦੀ। ਹੁਣ ਤੁਸੀਂ ਦੇਖ ਲਓ, ਉਸ ਹਿਸਾਬ ਨਾਲ ਹੀਲ ਦੇ ਦਿਓ ਮੈਨੂੰ ਜੇ ਦੇਣੀ ਆ
ਦੇ ਦੇ।
ਤੁਸੀਂ। ਲੈ ਲਓ, ਮੈਂ ਦਵਾ ਦਿੰਦੀ ਆ ਮੰਮੀ।
ਆ ਲਓ,
ਲੈ ਦੱਸ, ਮੇਰੇ ਹੁੰਦੇ ਟੈਨਸ਼ਨ ਕਾਹਦੀ ਤੁਹਾਨੂੰ?
ਆ ਲਓ,
ਆਹ ਦੇਖੋ,
ਹਾਂ,
ਬਿਨਾ ਹੀਲ ਤੋਂ, ਕੰਫਰਟੇਬਲ, ਲਾਈਟ weight, ਬਿਨਾ ਆਵਾਜ਼ ਤੋਂ, ਬਿਨਾ ਟੱਕ, ਸੌਫਟ ਬਿਲਕੁਲ ਲੈਦਰ ਹੈ, ਪਿਓਰ ਕੁਆਲਿਟੀ। ਆ ਪਾਇਓ, ਨਹੀਂ ਲੱਗਣੀ ਜੀ ਇਹ 'ਚ।
ਠੰਡ ਤਾਂ ਨਹੀਂ ਲੱਗੂਗੀ ਜੀ?
ਆ ਪਾ ਕੇ ਦੇਖਿਓ, ਪੈਰ 'ਚ ਪਾਇਓ ਜਰਾਬ।
ਠੰਡ ਇਹਦੇ ਚ ਕਿੱਥੇ ਲੱਗਣੀ, ਹੱਦ।
ਆ ਸਾਈਜ਼ ਵੀ ਦੇਖੋ ਟਰਾਈ ਕਰਕੇ, ਉਨੱਤੀ
ਅੱਛਾ, ਇਹਦੇ ਵਿੱਚ ਵੀ ਕੱਪੜਾ ਇਹਦੇ ਭਾਜੀ?
ਹੈ, ਨਿੱਘਾ ਜੀ ਵਿੱਚ
ਹਾਂ, ਵਿੱਚ ਵੀ ਕੱਪੜਾ ਯਾਰ ਇਹਦੇ, ਇਹ ਤਾਂ ਠੀਕ ਆ।
ਟੋ ਵਾਲਾ
ਲੈ,
ਟੋ ਅੱਠ ਸੌ ਹੈ ਵਿੱਚ।
ਬਿਲਕੁਲ ਕੱਪੜਾ ਵਿੱਚ ਇਹਦੇ।
ਨਹੀਂ ਭਾਜੀ, ਇਹ ਕੁੱਟਦਾ ਪੈਰ
ਥੋੜਾ ਜਿਹਾ ਬੜਾ ਸਾਈਜ਼ ਦੇ ਦਿਓ।
ਹੈਗਾ ਸਰ, ਹੈਗਾ, ਦਿੰਦਾ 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 ਭੈਣ ਹੈਗਾ।
ਕੁੱਟਦਾ ਇਹ।
ਆ ਲਓ, ਇੱਕ ਨੰਬਰ ਵੱਡਾ ਲਓ।
ਹੂੰ
ਆ ਜਾਏਗਾ ਠੀਕ, ਚੈੱਕ ਕਰਿਓ।
ਆ ਠੀਕ ਆ ਸਰਦਾਰ ਜੀ, ਇਹ ਇਹ ਜੀ।
ਹੂੰ ਦੂਜੇ ਨੀਚੇ ਤੇ ਕੱਢ ਦੂਜੇ ਸ਼ੂਜ਼।
ਆਹੋ ਆਹੋ, ਓਕੇ।
ਇਹ
ਚੁੱਭਦਾ ਓਕੇ, ਝਾਂਜਰ ਕਰਕੇ ਆ।
ਝਾਂਜਰ ਕਰ।
ਝਾਂਜਰ ਚੁੱਭਦੀ ਆ ਵਿੱਚ।
ਭਾਜੀ, ਇਹ ਕਿੰਨੇ ਦਾ ਹੈ ਜੀ?
ਇਹ ਬਾਹਰ
ਵਾਹਿਗੁਰੂ ਵਾਹਿਗੁਰੂ।
ਬਾਕੀ ਤੁਹਾਨੂੰ ਜੋ ਹਾਂ।
ਚਲੋ ਠੀਕ ਆ ਜੀ, ਅਸੀਂ ਹੁਣ ਸ਼ੂਜ਼ ਵਗੈਰਾ ਲੈ ਲਏ। ਕਿੱਦਾਂ ਦੇ ਲੱਗੇ ਤੁਹਾਨੂੰ ਸਾਡਾ ਬਲੌਗ, ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਅਗਲੇ ਬਲੌਗ 'ਚ ਮਿਲਦੇ ਆ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।